ਸਰਜੀਵਨ ਜੀ, ਕਿਸ ਤਰ੍ਹਾਂ ਕੰਬਾਈਨ ਹੋ ਰਹੀ ਹੈ, ਕਿਸ ਤਰ੍ਹਾਂ ਘਰ ਘਰ ਜਾ ਕੇ ਤੁਸੀਂ ਵੋਟਾਂ ਮੰਗ ਰਹੇ ਹੋ, ਕੀ ਸਹਿਯੋਗ ਮਿਲ ਰਿਹਾ ਤੁਹਾਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬ ਦੇ ਲੋਕਾਂ ਨੂੰ, ਲੋਕ ਸਭਾ ਹਲਕਾ ਸੰਗਰੂਰ ਦੇ ਲੋਕਾਂ ਨੂੰ ਮੇਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਜੋ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੈ, ਸੰਗਰੂਰ ਲੋਕ ਸਭਾ ਦੀ ਗੱਲ ਕਰੀਏ, ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕਾਰਜਕਰਤਾ ਹੈ, ਡੋਰ ਟੂ ਡੋਰ ਯਾਨੀ ਕਿ ਟੋਲੀਆਂ ਬਣਾ ਕੇ ਜਾ ਰਿਹਾ ਹੈ। ਜੋ ਵੀ ਫੀਡਬੈਕ ਆ ਰਹੀ ਹੈ, ਇੰਨਾ ਰਿਸਪਾਂਸ ਹੈ ਵੀ ਲੋਕ ਆਪਣੇ ਆਪ ਖੁਦ ਬਖੁਦ ਜਾ ਕੇ ਯਾਨੀ ਕਿ ਸ਼੍ਰੀ arvind khanna ਜੀ ਵਾਸਤੇ ਕੰਪੇਨ ਕਰ ਰਹੇ ਹੈ। ਜਿਹੜੀ ਫੀਡਬੈਕ ਆ ਰਹੀ ਹੈ ਸਾਡੇ ਪਿੰਡਾਂ ਦੇ ਵਿੱਚੋਂ ਵੀ, ਸ਼ਹਿਰਾਂ ਦੇ ਵਿੱਚੋਂ ਵੀ, ਪਿੰਡਾਂ ਦੇ ਵਿੱਚੋਂ ਵੀ ਕਾਫੀ ਯਾਨੀ ਕਿ ਜਿਹੜੇ ਵਰਗ ਇੱਦਾਂ ਦੇ ਹੈ ਜਿਹੜੇ ਮੋਦੀ ਜੀ ਨੂੰ ਪਿਆਰ ਕਰਦੇ ਹੈ, ਜਿੰਨੇ ਜਿਹੜੇ ਬੈਨੀਫੀਸ਼ਰੀ ਹੈ, ਜਿਹੜੇ ਲੋਕਾਂ ਨੂੰ ਮੋਦੀ ਸਾਹਿਬ ਨੇ 10 ਸਾਲਾਂ ਦੇ ਵਿੱਚ ਲਾਭ ਦਿੱਤਾ ਹੈ, ਉਹ ਸਾਰੇ ਮੋਦੀ ਸਾਹਿਬ ਨੂੰ ਅੰਦਰੋਂ ਚਾਹ ਰਹੇ ਹੈ, ਸਾਇਲੈਂਟ ਹੈ, ਪਰ ਉਹ ਲੋਕ ਜਿਹੜੇ ਹੈਗੇ ਆ, ਮੋਦੀ ਸਾਹਿਬ ਨੂੰ ਵੋਟਾਂ ਪਾ ਰਹੇ ਹੈ।
ਇਸ ਮੁੱਦੇ ਨੂੰ ਲੈ ਕੇ arvind khanna ਜੀ ਆਏ?
ਦੇਖੋ, ਅੱਜ ਜੇ ਅਸੀਂ ਗੱਲ ਕਰੀਏ ਮੁੱਦਿਆਂ ਦੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜੋ ਦੇਸ਼ ਦੀ ਤੇ ਪੰਜਾਬ ਦੀ ਡਿਵੈਲਪਮੈਂਟ ਪਿਛਲੇ 10 ਸਾਲਾਂ 'ਚ ਕੀਤੀ ਹੈ, ਮੇਰੇ ਖਿਆਲ 'ਚ ਕਾਂਗਰਸ 60 ਸਾਲਾਂ 'ਚ ਨਹੀਂ ਕਰ ਸਕੀ। ਅਸੀਂ ਜੇ ਗੱਲ ਕਰੀਏ ਪੰਜਾਬ ਦੀ ਜਾਂ ਹਲਕਾ ਯਾਨੀ ਕਿ ਲੋਕ ਸਭਾ ਹਲਕਾ ਸੰਗਰੂਰ ਦੀ, ਸਾਡੀ ਟਨਿਓਰ ਦੇ ਵਿੱਚ ਯਾਨੀ ਕਿ ਹਰ ਪਿੰਡ ਨੂੰ, ਹਰ ਪੰਚਾਇਤ ਨੂੰ ਯਾਨੀ ਕਿ ਗ੍ਰਾਂਟਾਂ ਗਈਆਂ ਸੈਂਟਰ ਵੱਲੋਂ ਸਿੱਧੀਆਂ, ਤੇ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਅੱਜ ਪਾਣੀ ਜਾ ਰਿਹਾ ਹੈ, ਪਾਈਪ ਪੈ ਰਹੀ ਹੈ, ਉਹਦੇ ਵਿੱਚ 90% ਜਿਹੜਾ ਪੈਸਾ ਹੈ ਉਹ ਕੇਂਦਰ ਸਰਕਾਰ ਦੀ ਯੋਜਨਾ ਹੈ, ਉਹਦੇ ਤਹਿਤ ਜਾ ਰਿਹਾ। ਤੇ ਉਸ ਤੋਂ ਬਾਅਦ ਸਾਡੇ ਗਰੀਬ ਲੋਕਾਂ ਨੂੰ, 80 ਕਰੋੜ ਲੋਕਾਂ ਨੂੰ ਜਿਹੜਾ ਆਟਾ ਦਾਲ ਸਕੀਮ ਦਾ ਜਿਹੜਾ ਲਾਭ ਮਿਲ ਰਿਹਾ ਹੈ, ਜਿਹੜਾ ਸਿਲੰਡਰ ਸੀਗਾ ਸਾਡੀਆਂ ਭੈਣਾਂ ਲਵੇ, ਉਹਨਾਂ ਨੂੰ ਮੁਫਤ ਸਿਲੰਡਰ ਦਿੱਤਾ ਹੈ। ਤੇ ਜਨ ਧਨ ਯੋਜਨਾ ਰਾਹੀਂ ਹਰ ਯੋਜਨਾ ਜਿਹੜੀ ਹੈਗੀ, ਸ਼ੌਚਾਲਿਆ ਹੋਣ ਤੇ ਆਯੁਸ਼ਮਾਨ ਯੋਜਨਾ, ਸਾਨੂੰ ਵੱਡੀ ਜਿਹੜੀ ਟਰੰਪ ਕਾਰਡ ਹੈਗਾ ਮੋਦੀ ਦਾ, ਵੀ ਸਿਹਤ ਦੀ ਯਾਨੀ ਕਿ ਕਿਸੇ ਨੂੰ ਜ਼ਰੂਰਤ ਪੈਂਦਾ 5 ਲੱਖ ਤੱਕ ਦਾ ਯਾਨੀ ਕਿ ਇਲਾਜ ਜਿਹੜਾ ਹੈਗਾ ਉਹ ਫ੍ਰੀ ਹੈ। ਇਹ ਸਾਰੀਆਂ ਯੋਜਨਾਵਾਂ ਕਰਕੇ ਲੋਕ ਅੰਦਰੋਂ ਯਾਨੀ ਕਿ ਬਾਹਰ ਜਿਹੜੀਆਂ ਜਥੇਬੰਦੀਆਂ ਰੌਲਾ ਪਾਉਂਦੀਆਂ ਉਹਨਾਂ ਤੋਂ ਡਰਦੇ ਮਾਰੇ ਨਹੀਂ ਲੋਕ ਬੋਲ ਰਹੇ, ਪਰੰਤੂ ਉਹ ਅੰਦਰੋਂ ਗਤੀ ਜਿਹੜਾ ਹੈਗਾ ਉਹ ਵੋਟ ਭਾਰਤੀ ਜਨਤਾ ਪਾਰਟੀ ਨੂੰ ਕਰ ਰਹੇ ਹੈ। ਸਾਨੂੰ ਇੰਨਾ ਹੁੰਗਾਰਾ ਮਿਲ ਰਿਹਾ ਹੈ, ਜਦੋਂ ਅਸੀਂ ਜਾਂਦੇ ਹਾਂ ਲੋਕਾਂ ਦੇ ਟੈਲੀਫੋਨ ਆਉਂਦੇ ਆ ਤੇ ਲੋਕ ਇਹ ਗੱਲ ਕਹਿੰਦੇ ਆ ਜੀ ਅਸੀਂ ਤੁਹਾਡੇ ਨਾਲ ਕੰਪੇਨ ਤੇ ਜਾਈਏ ਨਾ ਜਾਈਏ, ਪਰ ਜਿਹੜੀਆਂ ਵੋਟਾਂ ਅਸੀਂ ਦੱਬ ਕੇ ਪਾਵਾਂਗੇ। ਪਿੰਡਾਂ ਦੇ ਵਿੱਚ ਆਹ ਮਾਹੌਲ ਹੈ। ਦੇਖੋ, ਜਿਹੜਾ ਮੁਕਾਬਲਾ ਨਾ ਜੀ, ਮੁਕਾਬਲਾ ਤਾਂ ਦੇਖਿਆ ਜਾਂਦਾ ਹੈ ਵੀ ਬਰਾਬਰ ਦਾ ਬੰਦਾ ਕੌਣ ਹੈ। ਅੱਜ ਜੇ ਆਪਾਂ ਗੱਲ ਕਰੀਏ ਸਾਡੇ ਸਿਟਿੰਗ ਐਮਪੀ ਭਗਵੰਤ ਮਾਨ ਜੀ ਦੀ, ਸਿਮਰਨਜੀਤ ਸਿੰਘ ਮਾਨ ਜੀ ਦੀ, ਉਹ ਸਿਰਫ 5-4 ਸੀਟਾਂ ਤੇ ਖੜੇ ਹੈ। ਮੇਰੇ ਖਿਆਲ 'ਚ ਇਸ ਵਾਰੀ ਵੀ ਉਹਨਾਂ ਦੀ ਕੋਈ ਇਹੋ ਜਿਹੀ ਪੋਜੀਸ਼ਨ ਨਹੀਂ ਹੈ ਜਿੱਤਣ ਵਾਲੀ ਵੀ ਜੇ ਉਹ ਕੋਈ ਸੈਂਟਰ 'ਚ ਜਾ ਕੇ ਕੋਈ ਲੋਕਾਂ ਦੀ ਆਵਾਜ਼ ਚੱਕ ਸਕਣ। ਇਸੇ ਤਰ੍ਹਾਂ ਅਕਾਲੀ ਦਲ ਹੈ, ਉਹ 12-13 ਸੀਟਾਂ ਦੀ, 13 ਸੀਟਾਂ ਦੀ ਲੜ ਰਹੇ ਹੈ। ਇਸੇ ਤਰ੍ਹਾਂ ਕਾਂਗਰਸ ਹੈ, ਉਹਦਾ ਤਕਰੀਬਨ ਦੇਸ਼ ਦੇ ਵਿੱਚੋਂ ਜਿਹੜਾ ਵਜੂਦ ਹੈ ਉਹ ਖਤਮ ਹੋ ਚੁੱਕਿਆ ਹੈ। ਇਸੇ ਤਰ੍ਹਾਂ ਜੇ ਅਸੀਂ ਆਮ ਆਦਮੀ ਪਾਰਟੀ ਲਾਈਏ, ਪੂਰੇ ਦੇਸ਼ ਦੇ ਵਿੱਚ ਸਿਰਫ ਯਾਨੀ ਕਿ 22 ਸੀਟਾਂ ਤੇ ਯਾਨੀ ਕਿ ਚੋਣ ਲੜ ਰਹੀ ਹੈ। ਇਹ ਜਿਹੜੀਆਂ ਪਾਰਟੀਆਂ, ਇਹ ਸਿਰਫ ਪਰਿਵਾਰਵਾਦ ਵਾਲੀਆਂ ਪਾਰਟੀਆਂ, ਇਹਨਾਂ ਕੋਲ ਕੋਈ ਚਿਹਰਾ ਨਹੀਂ। ਭਾਰਤੀ ਜਨਤਾ ਪਾਰਟੀ ਲਵੇ ਇੱਕ ਇਮਾਨਦਾਰ ਸਾਫ ਸੁਥਰੀ ਛਵੀ ਵਾਲਾ, ਜਿਹਦੇ 10 ਸਾਲ ਦੇ ਵਿੱਚ ਕੰਮ ਕਰਕੇ ਦਿਖਾਇਆ, ਸ਼੍ਰੀ ਨਰਿੰਦਰ ਭਾਈ ਮੋਦੀ ਵਰਗਾ ਪ੍ਰਧਾਨ ਮੰਤਰੀ ਨਹੀਂ ਹੈਗਾ। ਤੇ ਅਸੀਂ ਜਿਹੜੀ ਸੰਗਰੂਰ ਦੀ ਸੀਟ ਹੈ, ਜਿਹੜੇ ਸਾਡੇ ਕੈਂਡੀਡੇਟ ਹੈ arvind khanna ਜੀ, ਉਹ ਵੀ ਇੱਕ ਸਾਫ ਸੁਥਰੀ ਇਮਾਨਦਾਰ ਛਵੀ ਵਾਲੇ ਨੇਤਾ ਨੇ। ਇਹ ਜਿਹੜਾ ਹੈਗਾ ਸਾਡੇ ਲੋਕ ਹੈ ਜਿਹੜੇ ਸਾਡੇ ਇੰਨਾ ਪਿਆਰ ਦੇ ਰਹੇ ਜਿੱਥੇ ਵੀ ਪ੍ਰੋਗਰਾਮ ਹੁੰਦਾ। ਅੱਜ ਅਸੀਂ ਬਹੁਤ ਵਧੀਆ ਬਹੁਮਤ ਨਾਲ ਯਾਨੀ ਕਿ ਜਿੱਤ ਰਹੇ। ਸਾਡਾ ਮੁਕਾਬਲਾ ਜਿਹੜਾ ਹੈਗਾ, ਅਸੀਂ ਆਪਣੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਅੱਗੇ ਡਿਵੈਲਪਮੈਂਟ ਦੇ ਜਿਹੜੇ ਮੁੱਦੇ ਆ, ਚਾਹੇ ਉਹ ਰਾਮ ਮੰਦਿਰ ਜੀ ਵਾਲਾ ਹੋਵੇ, 370 ਧਾਰਾ ਹੋਵੇ ਤੇ ਹਰ ਨਾਲ ਪਾਣੀ ਹੋਵੇ, ਇਹ ਸਾਡੇ ਬਹੁਤ ਜ਼ਿਆਦਾ ਮੁੱਦੇ ਹੈ ਜਿਹਦੇ ਉੱਤੇ ਸਾਨੂੰ ਲੋਕ ਪਿਆਰ ਨਾਲ ਵੋਟਾਂ ਦੇ ਰਹੇ।
ਜਿਹੜਾ ਆਮ ਪਾਰਟੀ ਵਾਲੇ ਨੇ ਆਪਣੇ ਕੈਂਡੀਡੇਟ ਖੜੇ ਕੀਤੇ ਨੇ, ਉਹ ਜ਼ਿਆਦਾ ਮੰਤਰੀ ਖੜੇ ਕੀਤੇ ਨੇ, ਇਹਨਾਂ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਸਾਨੂੰ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਕੋਲ 13 ਲੋਕ ਸਭਾ ਦੇ ਕੈਂਡੀਡੇਟ ਨਹੀਂ ਹੈ। ਜੇ ਇਹਨਾਂ ਨੇ ਮੰਤਰੀ ਖੜੇ ਕਰਨੇ ਸੀ ਤਾਂ ਪਹਿਲਾਂ ਉਹਨਾਂ ਤੋਂ ਰਿਜ਼ਾਈਨ ਦਵਾਉਂਦੇ, ਰਿਜ਼ਾਈਨ ਦਵਾ ਕੇ ਇਲੈਕਸ਼ਨ ਲੜਾਉਂਦੇ। ਜਿਵੇਂ ਕਿ ਆਪਾਂ ਦੇਖਿਆ ਹੀ ਹੈ ਸਾਡੇ ਖੱਟਰ ਸਾਹਿਬ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਪਹਿਲਾਂ ਰਿਜ਼ਾਈਨ ਦਿੱਤਾ ਮੁੱਖ ਮੰਤਰੀ ਦੇ ਅਹੁਦੇ ਤੋਂ ਤੇ ਫਿਰ ਉਹ ਇਲੈਕਸ਼ਨ ਲੜਨ ਲੱਗੇ। ਤੇ ਇਸੇ ਤਰ੍ਹਾਂ ਇਹਨਾਂ ਦਾ ਕੋਈ ਵਜੂਦ ਨਹੀਂ ਹੈ, ਸਿਰਫ ਖਾਨਾ ਪੂਰਤੀ ਕਰਨ ਲਈ ਇਲੈਕਸ਼ਨ ਲੜ ਰਹੇ। ਤੇ ਮੇਰੇ ਖਿਆਲ ਦੇ ਵਿੱਚ ਪੋਜੀਸ਼ਨ ਇਹ ਹੋਣ ਵਾਲੀ ਹੈ ਵੀ 13 ਸੀਟਾਂ 'ਚ ਉਹਨਾਂ ਨੂੰ ਕੋਈ ਸੀਟ ਨਹੀਂ ਆ ਰਹੀ। ਜਿੱਥੇ ਵੀ ਇਹ ਜਾਂਦੇ ਆ, ਲੋਕ ਇਹਨਾਂ ਦੇ ਪਿੱਛੇ ਪੈ ਰਹੇ ਆ, ਅੰਦਰੋਂ ਗਤੀ ਲੋਕ ਇਹਨਾਂ ਨੂੰ ਸਵਾਲ ਜਵਾਬ ਪੁੱਛ ਰਹੇ ਆ। ਇੱਕ ਲੋਕਾਂ ਦੀ ਭਾਵਨਾਵਾਂ ਨਾਲ ਖੇਡ ਕੇ ਇਹ 2000 ਜਿਹੜੀ ਸਰਕਾਰ 22 ਦੀ ਸਰਕਾਰ ਬਣਾਈ ਹੈ, ਪਰੰਤੂ ਹੁਣ ਲੋਕ ਇਹਨਾਂ ਤੋਂ ਅੱਕ ਚੁੱਕੇ ਆ। ਇਹ ਤੁਹਾਨੂੰ 4 ਜੂਨ ਦੇ ਵਿੱਚ ਹੀ ਪਤਾ ਲੱਗ ਜੂਗਾ ਵੀ ਇਹਨਾਂ ਦੀ ਸਥਿਤੀ ਕੀ ਹੈ।
ਕਾਂਗਰਸ ਦੇ ਨੇਤਾ ਜ਼ਿਆਦਾ ਬੀਜੇਪੀ 'ਚ ਆ ਰਹੇ ਨੇ, ਕਿਉਂ ਆ ਰਹੇ ਨੇ?
ਦੇਖੋ, ਕਾਂਗਰਸ ਦੀ ਜਿਹੜੀ ਵਿਚਾਰਧਾਰਾ ਹੈ ਉਹ ਕੋਈ ਦੇਸ਼ ਪ੍ਰਤੀ ਕੋਈ ਵਧੀਆ ਸੋਚ ਨਹੀਂ ਹੈ। ਉਹਨਾਂ ਦਾ ਜਿਹੜੀ ਆਈਡੀਓਲੋਜੀ ਹੈ, ਕਿਤੇ ਸਾਡੀ ਫੌਜ ਬਾਰੇ ਸਟੇਟਮੈਂਟ ਦਿੰਦੇ ਆ ਜੀ ਸਾਨੂੰ ਇਹਨਾਂ ਦੇ ਸਬੂਤ ਦਿਖਾਓ, ਕਿਤੇ ਕਿਸੇ ਤਰ੍ਹਾਂ ਦੀ ਸਟੇਟਮੈਂਟ ਦਿੰਦੇ ਆ ਪਸੰਦ ਕਰਨ, ਤੇ ਜੋ ਸਾਫ਼ ਸੁਥਰੀ ਛਵੀ ਵਾਲੇ ਲੋਕ ਹੈ ਉਹ ਯਾਨੀ ਕਿ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਨੀਤੀ ਹੈ ਉਹ ਨੀਚੇ ਤੋਂ ਲੈ ਕੇ ਉੱਪਰ ਤੱਕ ਜਿਹੜੇ ਕੇਂਦਰ ਸਰਕਾਰ ਦੇ ਲਾਭ ਹੈ ਉਹ ਸਿੱਧਾ ਖਾਤੇ ਵਿੱਚ ਜਾਣ। ਉਸ ਕਰਕੇ ਜਿਹੜੀ ਮੋਦੀ ਜੀ ਦਾ ਜਿਹੜਾ ਗ੍ਰਾਫ ਹੈ ਟੌਪ ਟਾਵਰ ਤੇ ਚੜ੍ਹਿਆ, ਤੇ ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਗਏ ਯਾਨੀ ਕਿ ਜਿਹੜੇ ਕਾਂਗਰਸ ਦੇ ਜਿਹੜੇ ਲੋਕ ਹੈ, ਵਧੀਆ ਲੋਕ ਹੈ, ਵਧੀਆ ਸੋਚ ਵਾਲੇ ਲੋਕ ਹੈ, ਉਹ ਭਾਰਤੀ ਜਨਤਾ ਪਾਰਟੀ ਜੁਆਇਨ ਕਰ।
ਬੀਜੇਪੀ ਦੇ ਜੇ ਕਈ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਤੁਸੀਂ ਵਿਰੋਧ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਵਿਰੋਧ ਦੀ ਗੱਲ ਕਰਦੇ ਹੋ, ਜਿਹੜਾ ਸਾਡਾ ਕਿਸਾਨ ਹੈ ਉਹ ਇਨੋਸੈਂਟ ਹੈ। ਜਿਹੜਾ ਸਾਡਾ ਕਿਸਾਨ ਹੈ ਉਹ ਵਿਰੋਧ ਨਹੀਂ ਕਰਦਾ ਬੀਜੇਪੀ ਦਾ। ਮੈਂ ਮੀਟਿੰਗ ਲੈਣ ਗਿਆ ਆ, ਸਾਡੇ ਨਾਲ ਹੀ ਪਿੰਡ ਉਪਲੀ ਹੈ, ਕਿਸਾਨਾਂ ਨੇ ਮੈਨੂੰ ਬੁਲਾਇਆ ਸੀ, ਤੇ ਉੱਥੇ ਪੋਜੀਸ਼ਨ ਕੀ ਹੈ, ਕੁਝ ਚੰਦ ਬੰਦੇ ਜਿਹੜੇ ਸਿਰਫ ਹੁੱਲੜਬਾਜ਼ੀ ਕਰਦੇ ਹੈ ਉਹ ਹੈ, ਅਦਰਵਾਈਜ਼ ਜਿਹੜਾ ਸਹੀ ਕਿਸਾਨ ਹੈ ਉਹਨੂੰ ਪਤਾ ਹੈ ਵੀ ਮੋਦੀ ਸਾਹਿਬ 6000 ਰੁਪਈਆ ਜਿਹੜਾ ਸਾਡੇ ਖਾਤੇ 'ਚ ਪਾ ਰਹੇ ਆ, ਸਾਡੇ ਪਿੰਡ ਨੂੰ ਮੋਦੀ ਸਾਹਿਬ ਨੇ ਸਿੱਧੀਆਂ ਗਰਾਂਟਾਂ ਦਿੱਤੀਆਂ, ਸਾਡੇ ਖੇਤ ਨੂੰ ਜਿਹੜਾ ਪਾਣੀ ਨਾਲ ਪਾਈਪ ਲਾਈਨ ਰਾਹੀਂ ਲਾਇਆ ਤਾਂ ਉਹ ਮੋਦੀ ਸਾਹਿਬ ਦੀ ਗਰਾਂਟਾਂ ਨਾਲ ਲਾਇਆ। ਜੋ 18 ਫੁੱਟ ਦੀਆਂ ਜਿਹੜੀਆਂ ਰੋਡਸ ਹੈ ਹਰ ਪਿੰਡ ਨੂੰ ਲੱਗਦੇ ਆ ਪ੍ਰਧਾਨ ਮੰਤਰੀ ਗ੍ਰਾਮੀਣ ਯੋਜਨਾ ਦੇ ਤਹਿਤ, ਉਹ ਮੋਦੀ ਸਾਹਿਬ ਨੇ ਲਾਈ ਹੈ। ਅੱਜ ਜਿਹੜੇ ਪਿੰਡ ਦੇ ਲੋਕ ਹੈ ਉਹ ਸੋਸ਼ਲ ਮੀਡੀਆ ਰਾਹੀਂ, ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕਸ ਮੀਡੀਆ ਰਾਹੀਂ ਉਹ ਜਾਗਰੂਕ ਹੋ ਗਏ ਵੀ ਸਾਡੀ ਜਿਹੜਾ ਜੀਵਨ ਪੱਧਰ ਨੂੰ ਸੁਧਾਰ ਕੀਤਾ ਤਾਂ ਉਹ ਨਰਿੰਦਰ ਭਾਈ ਮੋਦੀ ਨੇ ਕੀਤਾ, ਵੀ 10 ਸਾਲ ਦੇ ਵਿੱਚ ਜਿਹੜੇ ਵਧੀਆ ਕੰਮ ਕੀਤੇ ਹੈ, ਚਾਹੇ ਉਹ ਭਾਰਤ ਨੂੰ ਇੰਡਸਟਰੀ ਦਾ ਹੱਬ ਬਣਾਇਆ, ਚਾਹੇ ਸਾਡੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ ਉਹ 16ਵੇਂ 17ਵੇਂ ਸਥਾਨ ਤੋਂ ਆ ਕੇ ਯਾਨੀ ਕਿ 5ਵੇਂ ਸਥਾਨ ਤੇ ਆਈ ਹੈ, ਚਾਹੇ ਸਾਡੀ ਰੋਡ ਦੀ ਕਨੈਕਟੀਵਿਟੀ ਹੈ, ਚਾਹੇ ਸਾਡੀ ਏਅਰ ਦੀ ਕਨੈਕਟੀਵਿਟੀ ਹੈ, ਚਾਹੇ ਸਾਡੀ ਰੇਲਵੇ ਦੀ ਅੱਜ 75 ਯਾਨੀ ਕਿ ਜਿਹੜੀਆਂ ਹੈਗੀਆਂ ਬੰਦੇ ਭਾਰਤ ਐਕਸਪ੍ਰੈਸ ਜਿਹੜੀਆਂ ਹੈਗੀਆਂ ਨਰਿੰਦਰ ਭਾਈ ਮੋਦੀ ਜੀ ਨੇ ਚਲਾਈਆਂ, ਜਦੋਂ ਕਿ 25 60 ਸਾਲਾਂ ਦੇ ਵਿੱਚ ਸਿਰਫ 25 ਜਿਹੜੀਆਂ ਹੈਗੀਆਂ ਕਾਂਗਰਸ ਨੇ ਟ੍ਰੇਨਾਂ ਚਲਾਈਆਂ ਸੀ, ਇਹਨਾਂ ਨੇ 10 ਸਾਲਾਂ ਦੇ ਵਿੱਚ 75 ਟ੍ਰੇਨਾਂ ਚਲਾਈਆਂ। ਤੇ ਹੋਰ ਵੀ ਇੰਨੀਆਂ ਸੁਵਿਧਾ, ਜੇ ਅਸੀਂ ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਜਾਣੀਏ ਤਾਂ ਸਾਡੇ ਜਿਹੜੇ ਕੈਂਡੀਡੇਟ ਹੈ arvind khanna ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ 3 ਰੇਲਵੇ ਸਟੇਸ਼ਨ, ਜਿਵੇਂ ਸੰਗਰੂਰ ਦਾ ਰੇਲਵੇ ਸਟੇਸ਼ਨ ਹੈ, ਧੂਰੀ ਦਾ ਰੇਲਵੇ ਸਟੇਸ਼ਨ ਹੈ, ਮਲੇਰਕੋਟਲੇ ਦਾ ਰੇਲਵੇ ਸਟੇਸ਼ਨ ਹੈ, ਉਹਨਾਂ ਨੂੰ ਇੱਕ ਨੈਸ਼ਨਲ ਇੰਟਰਨੈਸ਼ਨਲ ਪੱਧਰ ਦਾ ਯਾਨੀ ਕਿ ਰੇਲਵੇ ਸਟੇਸ਼ਨ ਅੱਜ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਸਾਡਾ ਐਮਪੀ ਨਾ ਹੁੰਦੇ ਹੋਏ ਵੀ ਯਾਨੀ ਕਿ ਸਾਰਾ ਇਹ ਤਿਆਰ ਕਰਵਾਇਆ। ਅਗਲੀ ਖੇਪ ਦੇ ਵਿੱਚ ਲਹਿਰਾ ਗਾਗਾ ਤੇ ਨਾਲ ਛਾਜਲੀ ਤੇ ਨਾਲ ਅਹਿਮਦਗੜ੍ਹ, ਇਹ ਸਾਰੇ ਜਿਹੜੇ ਸਟੇਸ਼ਨ ਹੈ ਉਹ ਨੈਕਸਟ ਲਿਸਟ ਦੇ ਵਿੱਚ ਤਿਆਰ ਹੈ। ਤੇ ਹੋਰ ਵੱਡੇ ਵੱਡੇ ਪ੍ਰੋਜੈਕਟ, PGI ਹੈ, PGI ਦਾ ਸਿਰਫ ਜਿਹੜੇ ਕਾਂਗਰਸ ਦਾਅਵਾ ਕਰਦੀ ਆ ਵੀ ਅਸੀਂ ਲੈ ਕੇ ਆਏ ਹਾਂ, ਉਹਨਾਂ ਨੇ ਨੀਂਹ ਪੱਥਰ ਰੱਖਿਆ, ਉਸ ਤੋਂ ਬਾਅਦ ਜਿੰਨਾ 10 ਸਾਲ ਦੇ ਵਿੱਚ ਡਿਵੈਲਪਮੈਂਟ ਕੀਤੀ PGI ਦੀ ਲਾ ਲਓ, ਬਠਿੰਡਾ ਏਮਜ਼ ਖੁੱਲਿਆ ਉਹਦੀ ਲਾ ਲਓ, ਤੇ ਇਹ ਸਾਰਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿਹੜੀ ਲੰਬੀ ਸੋਚ ਹੈ ਤੇ ਸਬਕਾ ਸਾਥ ਸਬਕਾ ਵਿਕਾਸ, ਚਾਹੇ ਉਹ ਮੁਸਲਮਾਨ ਭਾਈਚਾਰਾ ਹੈ, ਚਾਹੇ ਈਸਾਈ ਭਾਈਚਾਰਾ ਹੈ, ਚਾਹੇ ਹਿੰਦੂ ਭਾਈਚਾਰਾ ਹੈ, ਚਾਹੇ ਸਾਡਾ ਸਿੱਖ ਭਾਈਚਾਰਾ ਹੈ, ਤੇ ਉਹਨਾਂ ਲਈ ਯਾਨੀ ਕਿ ਕੰਮ ਕਰਕੇ ਦਿਖਾਇਆ, ਸਾਰਿਆਂ ਨੂੰ ਬਰਾਬਰ ਸਮਝਿਆ, ਇਹ ਉਹਨਾਂ ਦੀ ਸੋਚ ਹੈ। ਤੇ ਇਸੇ ਲਈ ਸਿੱਖ ਭਾਈਚਾਰੇ ਲਈ ਜੇ ਆਪਾਂ ਗੱਲ ਕਰੀਏ ਤਾਂ ਅੱਜ ਕਰਤਾਰਪੁਰ ਸਾਹਿਬ ਦਾ ਲਾਂਘਾ, 60 ਸਾਲ ਕਾਂਗਰਸ ਨੇ ਸਿੱਖ ਭਰਾਵਾਂ ਤੇ ਅਤਿਆਚਾਰ ਕੀਤਾ, 1984 ਦੇ ਯਾਨੀ ਕਿ ਜਿਹੜੇ ਦੰਗੇ ਕੀਤੇ, ਦਿੱਲੀ ਦੇ ਦੰਗਿਆਂ ਦੇ ਵਿੱਚ ਸਾਡੇ ਸਿੱਖਾਂ ਦੇ ਭਾਈਚਾਰੇ ਦੇ ਵਿੱਚ ਟਾਇਰ ਪਾ ਪਾ ਉਹਨਾਂ ਨੂੰ ਉਹ ਕੀਤਾ, ਤੇ ਭਾਰਤੀ ਜਨਤਾ ਪਾਰਟੀ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਤੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਉਹਨਾਂ ਦੇ ਨਾਂ ਤੇ ਇੱਕ ਦਿਨ ਵੀਰ ਬਾਲ ਦਿਵਸ ਦੇ ਨਾਂ ਤੇ ਕੀਤਾ, ਤੇ ਗੁਰੂ ਅਰਜਨ ਦੇਵ ਜੀ ਦਾ 500ਵਾਂ ਸ਼ਹੀਦੀ ਦਿਹਾੜਾ ਹਿੰਦ ਦੀ ਚਾਦਰ ਤੇ ਲਾਲ ਕਿਲੇ ਤੇ ਮਨਾਇਆ, ਤੇ ਹੋਰ ਇੰਨੀਆਂ ਪ੍ਰਾਪਤੀਆਂ ਜਿਨ੍ਹਾਂ ਨੂੰ ਆਪਾਂ ਛੋਟੇ ਸਮੇਂ 'ਚ ਨਹੀਂ ਦੱਸ ਸਕਦੇ। ਬਹੁਤ ਸਾਰੇ ਕੰਮ ਜਿਹੜੇ ਹੈਗੇ ਪੰਜਾਬ ਦੇ ਸਾਡੇ ਸਿੱਖਾਂ ਲਈ, ਸਾਡੇ ਕਿਸਾਨਾਂ ਲਈ, ਸਾਡੇ ਮਜ਼ਦੂਰ ਵਰਗ ਲਈ, ਤੇ ਸਾਰਿਆਂ ਨੂੰ ਡਾਇਰੈਕਟ ਬੈਨੀਫਿਟ ਦਿੱਤੇ।
ਕੋਈ ਸੰਗਰੂਰ ਦੇ ਵਿੱਚ ਕੋਈ ਫੈਕਟਰੀ ਲਿਆਉਣ ਦੀ ਹੈਗੀ ਸੰਭਾਵਨਾ ਕਿ ਜੇ ਕੱਲ੍ਹ ਨੂੰ arvind khanna ਜੀ ਚੋਣ ਜਿੱਤਦੇ ਨੇ, ਕਿਹੜੀ ਫੈਕਟਰੀ ਜਾਂ ਕਿਸ ਤਰ੍ਹਾਂ ਦੀ ਇੱਥੇ ਇੰਡਸਟਰੀ ਆ ਸਕਦੀ ਹੈ ਸੰਗਰੂਰ?
ਦੇਖੋ, ਅਸੀਂ ਲੋਕਾਂ ਨੂੰ ਇੱਕ ਗੱਲ ਕਹਿਣੇ ਆ ਵੀ ਸਾਨੂੰ ਇੱਕ ਵਾਰੀ ਪਾਵਰ ਦਿਓ, ਸਾਡੇ ਤੇ ਭਰੋਸਾ ਜਤਾਓ। ਇੰਡਸਟਰੀਆਂ ਦਾ ਕੀ, ਅਸੀਂ ਸੰਗਰੂਰ ਨੂੰ ਇੰਡਸਟਰੀ ਦਾ ਹੱਬ ਬਣਾ ਦਿਆਂਗੇ, ਕਿਉਂਕਿ ਜਿਹੜੇ ਸਾਡੇ ਕੈਂਡੀਡੇਟ ਹੈ ਸ਼੍ਰੀ arvind khanna, ਉਹ ਖੁਦ ਇੰਡਸਟਰੀਲਿਸਟ ਹੈ, ਖੁਦ ਉਹਨਾਂ ਦੀ ਜਿਹੜੀ ਸੋਚ ਹੈ ਪੋਜ਼ਿਟਿਵ ਸੋਚ ਹੈ, ਬਿਜ਼ਨਸਮੈਨ ਵਾਲੀ ਸੋਚ ਹੈ। ਉਹਨਾਂ ਨਾਲ ਵੀ ਡਿਸਕਸ਼ਨ ਹੁੰਦੀ ਰਹਿੰਦੀ ਹੈ ਵੀ ਯਾਰ ਮੈਂ ਸੰਗਰੂਰ ਲਈ ਕੀ ਕਰਾਂ। ਦੇਖੋ, ਜਦੋਂ ਬੰਦਾ ਕੋਈ ਪਾਵਰ 'ਚ ਹੁੰਦਾ ਹੈ ਉਦੋਂ ਇੱਕ ਤੇ ਇੱਕ 11 ਵਾਲੀ ਗੱਲ ਹੁੰਦੀ ਹੈਗੀ। ਹੁਣ ਵੀ ਉਹ ਆਪਣੇ ਪੱਲਿਓਂ ਦੇਖੋ ਉਮੀਦ ਖੰਨਾ ਫਾਊਂਡੇਸ਼ਨ ਦੇ ਵਿੱਚ ਯਾਨੀ ਕਿ ਫ੍ਰੀ ਲੋਕਾਂ ਨੂੰ ਸਿਹਤ ਸੇਵਾਵਾਂ ਦੇ ਰਹੇ। ਕੋਈ ਵਿਅਕਤੀ ਅੱਜ ਕੋਈ ਮੈਨੂੰ ਪੋਲੀਟੀਸ਼ੀਅਨ ਹੱਥ ਖੜਾ ਕਰਕੇ ਦੱਸ ਦੇ ਵੀ ਮੈਂ ਆਪਦੇ ਏਰੀਏ ਦੇ ਵਿੱਚ ਮੁਫਤ ਆਹ ਸਿਹਤ ਸੇਵਾਵਾਂ ਦੇ ਰਿਹਾ ਜਾਂ ਕੀ ਦੇ ਰਿਹਾ। ਅੱਛਾ, ਫਿਰ ਸੈਲਫ ਹੈਲਪ ਗਰੁੱਪ ਦੇ ਰਾਹੀਂ ਸਾਡੀਆਂ ਭੈਣਾਂ ਨੂੰ ਸਿਲਾਈ ਸਿਖਾ ਕੇ ਉਹਨਾਂ ਨੂੰ ਸਵੈ ਰੁਜ਼ਗਾਰ ਦੇਣਾ, ਸਾਡੇ ਲੋਕਾਂ ਲਈ ਯਾਨੀ ਕਿ ਸਾਡੇ ਜਿਹੜੇ ਭਾਈ ਬੇਰੁਜ਼ਗਾਰ ਹੈ, ਉਹਨਾਂ ਲਈ ਫੈਕਟਰੀਆਂ ਦੇ ਵਿੱਚ ਹੋਰ ਜਗ੍ਹਾ ਤੇ ਯਾਨੀ ਕਿ ਕੋਈ ਨੌਕਰੀ ਪ੍ਰੋਵਾਈਡ ਕਰਵਾਉਂਦੇ ਆ। ਤੇ ਇਹ ਸਿਰਫ arvind khanna ਹੈ ਜੋ ਇੱਕ ਪੋਲੀਟੀਸ਼ੀਅਨ ਨਹੀਂ ਹੈ, ਇੱਕ ਸਮਾਜ ਸੇਵੀ ਵਿਅਕਤੀ ਹੈ ਜਿਹਦੀ ਸੋਚ ਹੈ ਵੀ ਮੈਂ ਸੰਗਰੂਰ ਲਈ ਕੁਝ ਕਰਨਾ ਚਾਹੁੰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਡੇ ਸੰਗਰੂਰ ਦੇ ਲੋਕਾਂ ਨੂੰ ਵੀ ਤੁਸੀਂ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ arvind khanna ਜੀ ਤੇ ਵਿਸ਼ਵਾਸ ਕਰਕੇ ਦੇਖੋ। ਅਸੀਂ ਤੁਹਾਡਾ ਜਿਹੜਾ ਮੁੱਲ ਹੈ, ਤੁਹਾਡਾ ਵਿਸ਼ਵਾਸ ਹੈ, ਜਿਵੇਂ ਆਮ ਆਦਮੀ ਪਾਰਟੀ ਨੇ ਤੋੜਿਆ, ਅਸੀਂ ਤੁਹਾਡਾ ਵਿਸ਼ਵਾਸ ਨਹੀਂ ਟੁੱਟਣ ਦੇਵਾਂਗੇ। ਅਸੀਂ ਤੁਹਾਨੂੰ ਇਹਨੂੰ 10 ਗੁਣਾ ਕਰਕੇ ਅਸੀਂ ਯਾਨੀ ਕਿ ਤੁਹਾਨੂੰ ਵਾਪਸ ਕਰਾਂਗੇ।